ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਹਰ ਭਗਤਾਂ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਾਪਾਰ। ਹਰ ਨਾਮ ਸਲਾਹਿਨ ਸਦਾ ਸਦਾ, ਵਖਰ ਹਰ ਨਾਮ ਆਧਾਰ। ਹਰ ਭਗਤਾ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਪਾਰ। ਹਰ ਨਾਮ ਸਲਾਹਿਨ ਸਦਾ ਸਦਾ, ਵਖਰ ਹਰ ਨਾਮ ਆਧਾਰ। ਧੰਨ ਧੰਨ ਸਾਹਿਬ ਸੱਚੇ ਪਾਤਸ਼ਾਹ ਤੀਸਰੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਸ੍ਰੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਜੀ ਨੇ ਦਰਜ ਕੀਤਾ ਹੈ। ਤੇ ਸਤਿਗੁਰੂ ਮਹਾਰਾਜ ਉਹ ਰੱਬ ਦੇ ਪਿਆਰਿਆਂ ਦੀ ਅਵਸਥਾ ਤੇ ਉਹਦੇ ਨਾਲ ਪ੍ਰੇਮ ਕਰਨ ਵਾਲੇ ਗੁਰਮੁਖਾਂ ਦੇ ਜੀਵਨ ਬਾਰੇ ਸਾਨੂੰ ਇੱਥੇ ਸਮਝਾ ਰਹੇ ਆ। ਤੇ ਸਤਿਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ, ਭਾਈ ਹਰ ਭਗਤਾਂ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਾਪਾਰ। ਕਹਿੰਦੇ ਜਿਹੜੇ ਹਰੀ ਦੇ ਭਗਤ ਨੇ, ਜਿਹੜੇ ਉਸ ਪਰਮਾਤਮਾ ਨੂੰ ਧਿਆਉਣ ਵਾਲੇ ਆ, ਉਹਨੂੰ ਜਪਣ ਵਾਲੇ ਆ, ਜਿਹੜੇ ਉਹਦੀ ਭਗਤੀ ਦੇ ਵਿੱਚ ਜੁੜੇ ਹੋਏ ਆ, ਹਰ ਧਨ ਰਾਸ ਹੈ ਉਹਨਾਂ ਦੇ ਕੋਲ। ਕਹਿੰਦੇ ਵਾਹਿਗੁਰੂ ਦੇ ਨਾਮ ਦਾ ਧਨ ਆ, ਨਾਮ ਦੀ ਕਮਾਈ ਹੈ। ਹੁਣ ਮਨੁੱਖ ਜੀਵਨ ਦੇ ਅੰਦਰ ਭਾਈ ਆਪਣੀ ਮਿਹਨਤ ਕਰਦਾ, ਕੰਮਕਾਰ ਕਰਦਾ, ਧੰਦਾ ਕਰਦਾ, ਤੇ ਉਹਦੇ ਬਦਲੇ ਦੇ ਵਿੱਚ ਉਹਨੂੰ ਮਾਇਆ ਪ੍ਰਾਪਤ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਜੀ ਅਸੀਂ ਪੂੰਜੀ ਜੋੜੀ ਹੈ, ਬੜੀ ਮਿਹਨਤ ਕਰਕੇ ਥੋੜਾ ਥੋੜਾ ਕਰਕੇ ਤੇ ਅਸੀਂ ਜੋੜਿਆ, ਧਨ ਕਹਿ ਲਓ, ਦੌਲਤ ਕਹਿ ਲਓ, ਪੂੰਜੀ ਕਹਿ ਲਓ। ਤੇ ਫਿਰ ਉਹ ਜੋੜੀ ਹੋਈ ਪੂੰਜੀ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਸਾਡੇ ਕੰਮ ਆਉਂਦੀ ਹੈ। ਤੇ ਇੱਕ ਮਨੁੱਖ ਨੇ ਆਪਣੇ ਜੀਵਨ ਦੇ ਅੰਦਰ ਕੀ ਕੁਝ ਖੱਟਿਆ ਕਮਾਇਆ, ਉਹਦੇ ਤੋਂ ਫਿਰ ਉਸ ਮਨੁੱਖ ਦਾ ਅੰਦਾਜ਼ਾ ਲਾਇਆ ਜਾਂਦਾ ਵੀ ਇਹ ਬੜਾ ਮਿਹਨਤੀ ਸੀ ਭਾਈ, ਇਹਨੇ ਬੜੀ ਮਿਹਨਤ ਕੀਤੀ, ਬੜਾ ਕੁਝ ਜੋੜਿਆ। ਤੇ ਜਿਹਨੇ ਕੁਝ ਨਾ ਖੱਟਿਆ ਕਮਾਇਆ ਹੋਵੇ ਤੇ ਉਹਨੂੰ ਕਿਹਾ ਜਾਂਦਾ ਵੀ ਇਹਨੇ ਸਮਾਂ ਵਿਅਰਥ ਗਵਾ ਲਿਆ। ਇਹ ਤੇ ਹੋ ਗਈ ਬਾਹਰੀ ਉਦਾਹਰਣ। ਤੇ ਮਹਾਰਾਜ ਕਹਿੰਦੇ ਭਾਈ ਸੰਸਾਰ ਵਿੱਚ ਜਿੱਥੇ ਗੁਜ਼ਰਾਨ ਵਾਸਤੇ ਮਾਇਆ ਜ਼ਰੂਰੀ ਹੈ, ਉੱਥੇ ਇਹ ਸਰੀਰ ਮਾਇਆ ਦੇ ਨਾਲ ਸੰਬੰਧ ਰੱਖਦਾ ਤੇ ਮਾਇਆ ਦੇ ਪਿੱਛੇ ਭੱਜਾ ਰਹਿੰਦਾ, ਪਰ ਸਰੀਰ ਦੇ ਅੰਦਰ ਜੋ ਵਾਹਿਗੁਰੂ ਦੀ ਜੋਤ ਆਤਮਾ ਸਰੂਪ ਵਰਤ ਰਹੀ ਆ, ਉਸ ਆਤਮਾ ਦੀ ਖੁਰਾਕ ਨਾਮ ਆ। ਤੇ ਜਿਹੜੇ ਰੱਬ ਦੇ ਪਿਆਰੇ ਆ, ਜਦੋਂ ਚੌਂਕੜਾ ਮਾਰ ਕੇ ਬਹਿੰਦੇ ਆ, ਕੋਈ ਸਤਨਾਮ ਵਾਹਿਗੁਰੂ ਦਾ ਭਾਈ ਜਾਪ ਕਰਦੇ ਆ, ਉਹ ਨਾਮ ਦੀ ਕਮਾਈ ਹੁੰਦੀ ਹੈ। ਜਿਵੇਂ ਸੰਸਾਰ ਦੀ ਬਾਹਰੀ ਕਮਾਈ ਖੱਟੀ ਖੱਟੀ ਦੀ ਹੈ ਨਾ, ਇਸੇ ਤਰ੍ਹਾਂ ਕਹਿੰਦੇ ਰੱਬ ਦੇ ਪਿਆਰੇ ਫਿਰ ਬਹਿ ਕੇ ਵਾਹਿਗੁਰੂ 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 ਜਪਦੇ ਆ, ਉਸ ਅਕਾਲ ਪੁਰਖ ਦੇ ਨਾਲ ਜਦੋਂ ਸੁਰਤੀ ਜੋੜਦੇ ਆ, ਫਿਰ ਉਹ ਨਾਮ ਦੀ ਕਮਾਈ ਕਰਦੇ ਆ, ਨਾਮ ਦਾ ਧਨ ਇਕੱਠਾ ਕਰਦੇ ਆ।
ਫਿਰ ਸਤਿਗੁਰੂ ਮਹਾਰਾਜ ਕਹਿੰਦੇ ਹਰ ਭਗਤਾਂ ਹਰ ਧਨ ਰਾਸ ਹੈ। ਕਹਿੰਦੇ ਫਿਰ ਭਗਤਾਂ ਦਾ ਧਨ, ਭਗਤਾਂ ਦੀ ਕਮਾਈ, ਜਿਹੜੀ ਭਗਤਾਂ ਦੀ ਪੂੰਜੀ ਹੈ ਨਾ, ਉਹ ਵਾਹਿਗੁਰੂ ਦਾ ਨਾਮ ਹੁੰਦਾ, ਉਹ ਹਰੀ ਦਾ ਨਾਮ ਹੁੰਦਾ। ਹਰੀ ਭਾਵ ਜੋ ਸਭ ਨੂੰ ਹਰਿਆ ਭਰਿਆ ਕਰ ਦਿੰਦਾ। ਗੁਰ ਪੂਛ ਕਰੈ ਵਾਪਾਰ, ਤੇ ਕਹਿੰਦੇ ਫਿਰ ਗੁਰੂ ਨੂੰ ਪੁੱਛ ਕੇ ਉਹ ਵਪਾਰ ਕਰਦੇ ਆ। ਹੁਣ ਜਿਹਦੇ ਕੋਲ ਧਨ ਦੌਲਤ ਹੈ, ਉਹ ਬਾਹਰੀ ਤੌਰ ਤੇ, ਸੰਸਾਰਕ ਤੌਰ ਤੇ ਭਾਈ ਕੁਝ ਖਰੀਦ ਲਿਆ, ਕੁਝ ਵੇਚ ਲਿਆ, ਇਧਰੋਂ ਮੁਨਾਫਾ ਖੱਟ ਲਿਆ, ਉਧਰੋਂ ਫਾਇਦਾ ਲੈ ਲਿਆ, ਇਸ ਤਰ੍ਹਾਂ ਆਪਣੇ ਧਨ ਦੌਲਤ 'ਚ ਵਾਧਾ ਕਰਦਾ। ਤੇ ਕਹਿੰਦੇ ਜਿਹੜੇ ਫਿਰ ਹਰੀ ਦੇ ਨਾਮ ਦੇ ਪਿਆਰੇ ਹਨ, ਵਾਹਿਗੁਰੂ ਦੇ ਨਾਮ ਦਾ ਧਨ ਇਕੱਠਾ ਕਰਦੇ ਆ ਤੇ ਗੁਰੂ ਨੂੰ ਪੁੱਛ ਕੇ ਫਿਰ ਜਿਹੜਾ ਆ ਉਸ ਪੂੰਜੀ ਦਾ ਵਪਾਰ ਕਰਦੇ ਆ। ਭਾਵ ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਨੇ ਕਹਿ ਦਿੱਤਾ ਉਹਦੇ ਉੱਪਰ ਪੂਰਨ ਰੂਪ ਵਿੱਚ ਪਹਿਰਾ ਦੇਣਾ। ਮਨੁੱਖ ਹਾਂ, ਕਿਤੇ ਨਾ ਕਿਤੇ ਭਾਈ ਗਲਤੀ ਸਾਡੇ ਤੋਂ ਹੋ ਜਾਂਦੀ ਹੈ, ਪਰ ਫੇਰ ਵੀ ਆਪਣੇ ਵੱਲੋਂ ਸੌ ਪਰਸੈਂਟ ਯਤਨ ਕਰਨਾ ਵੀ ਅਸੀਂ ਸੌ ਪ੍ਰਤੀਸ਼ਤ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਸਮਰਪਣ ਹੋ ਜਾਈਏ। ਜੋ ਗੁਰੂ ਦਾ ਆਦੇਸ਼ ਹੈ, ਜੋ ਗੁਰੂ ਦਾ ਸਾਨੂੰ ਹੁਕਮ ਹੈ, ਉਹਦੇ ਉੱਤੇ ਆਪ ਪਹਿਰਾ ਦਈਏ। ਹੁਣ ਸੰਸਾਰ ਵਿੱਚ ਮਨੁੱਖ ਦੂਜਿਆਂ ਨੂੰ ਤੇ ਸਮਝਾਉਂਦਾ, ਦੂਜਿਆਂ ਨੂੰ ਤੇ ਭਾਈ ਉਪਦੇਸ਼ ਕਰਦਾ, ਪਰ ਉਹ ਆਪਣੇ ਆਪ ਦੇ ਉੱਪਰ ਕਿੰਨਾ ਕੁ ਲਾਗੂ ਕਰਦਾ ਜਾਂ ਆਪਣੇ ਆਪ ਨੂੰ ਗੁਰੂ ਦੇ ਚਰਨਾਂ 'ਚ ਕਿੰਨਾ ਕੁ ਸਮਰਪਣ ਕਰਦਾ, ਗੱਲ ਤੇ ਉੱਥੇ ਬਣਨੀ ਹੈ। ਸੋ ਇਸ ਕਰਕੇ ਭਾਈ ਦੂਜਿਆਂ ਨੂੰ ਕਹਿਣ ਤੋਂ ਪਹਿਲਾਂ, ਦੂਜਿਆਂ ਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਆਪ ਤੇ ਉਹ ਲਾਗੂ ਕਰੀਏ, ਆਪ ਗੁਰੂ ਦੇ ਬਚਨ ਦੇ ਉੱਪਰ ਪਹਿਰਾ ਦੇਣ ਵਾਲੇ ਬਣੀਏ। ਜਦੋਂ ਨਿੱਜੀ ਤੌਰ ਤੇ ਸਾਰੇ ਆਪਣੇ ਆਪ ਨੂੰ ਸਮਝਾ ਲੈਣਗੇ, ਫਿਰ ਸਾਨੂੰ ਕਿਸੇ ਦੂਜੇ ਨੂੰ ਜਾ ਕੇ ਕਹਿਣਾ ਨਹੀਂ ਪੈਣਾ, ਉਪਦੇਸ਼ ਨਹੀਂ ਦੇਣਾ ਪੈਣਾ, ਕਿਉਂਕਿ ਸਾਰੇ ਆਪੋ ਆਪਣੇ ਜੀਵਨ ਵਿੱਚ ਤਰੱਕੀ ਚਾਹੁੰਦੇ ਆ। ਕੋਈ ਚਾਹੁੰਦਾ ਤਾਂ ਨਹੀਂ ਵੀ ਮੇਰਾ ਜੀਵਨ ਵਿਅਰਥ ਚਲਾ ਜਾਵੇ। ਸੋ ਰਹੋ ਵਿਚਾਰ ਮਹਾਰਾਜ ਕਹਿੰਦੇ ਭਾਈ ਇਸ ਪ੍ਰਕਾਰ ਹਰ ਭਗਤਾਂ ਹਰ ਧਨ ਰਾਸ ਹੈ, ਗੁਰ ਪੂਛ ਕਰੇ ਵਪਾਰ। ਕਹਿੰਦੇ ਫਿਰ ਭਗਤਾਂ ਦੀ ਪੂੰਜੀ, ਭਗਤਾਂ ਦਾ ਧਨ ਵਾਹਿਗੁਰੂ ਦਾ ਨਾਮ ਆ। ਤੇ ਜੋ ਫਿਰ ਗੁਰੂ ਨੇ ਕਿਹਾ ਵੀ ਕਿੱਦਾਂ ਜੀਵਨ ਬਤੀਤ ਕਰਨਾ ਭਾਈ, ਕਿਹੋ ਜਿਹਾ ਪਹਿਰਾਵਾ ਹੋਵੇ, ਖਾਣ ਪੀਣ ਕਿਹੋ ਜਿਹਾ ਹੋਵੇ, ਸੰਸਾਰ ਵਿੱਚ ਤੇਰਾ ਦੂਜੇ ਲੋਕਾਂ ਨਾਲ ਵਰਤਣਾ ਕਿਹੋ ਜਿਹਾ ਹੋਵੇ, ਜੋ ਗੁਰੂ ਦਾ ਆਦੇਸ਼ ਹੈ ਉਹ ਗੁਰੂ ਨੂੰ ਪੁੱਛ ਕੇ ਕਰਦੇ ਆ। ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਜੋ ਇਹ ਨਾਮ ਧਨ ਦੀ ਪੂੰਜੀ ਦਾ ਵਪਾਰ ਹੈ, ਉਹ ਗੁਰੂ ਦੇ ਹੁਕਮ ਦੇ ਅਨੁਸਾਰ ਹੀ ਸੰਸਾਰ ਵਿੱਚ ਕਰਦੇ ਹਨ। ਹਰ ਨਾਮ ਸਲਾਹਿਨ ਸਦਾ ਸਦਾ, ਵਖਰ ਹਰ ਨਾਮ ਆਧਾਰ। ਕਹਿੰਦੇ ਹਰੀ ਦੇ ਨਾਮ ਨੂੰ ਸਲਾਹੁੰਦੇ ਐ, ਉਹਦੇ ਨਾਮ ਦੀ ਉਪਮਾ ਕਰਦੇ ਐ, ਉਹਦੀ ਵਡਿਆਈ ਕਰਦੇ ਐ, ਉਹਨੂੰ ਧੰਨ ਧੰਨ ਕਹਿੰਦੇ ਐ। ਹਰ ਨਾਮ ਸਲਾਹਿਨ ਸਦਾ ਸਦਾ, ਸਦਾ ਵਾਸਤੇ ਦਿਨ ਰਾਤ ਵਾਹਿਗੁਰੂ ਦਾ ਧੰਨਵਾਦ ਕਰਦੇ ਆ, ਉਹਦਾ ਸ਼ੁਕਰ ਕਰਦੇ ਆ, ਉਹਦੇ ਨਾਮ ਦੀ ਸਲਾਹੁਤਾ ਕਰਦੇ ਆ। ਵਖਰ ਹਰ ਨਾਮ ਆਧਾਰ, ਵਖਰ ਕਿਹਾ ਜਾਂਦਾ ਸੌਦੇ ਨੂੰ, ਤੇ ਕਹਿੰਦੇ ਫਿਰ ਵਾਹਿਗੁਰੂ ਦੇ ਨਾਮ ਦਾ ਸੌਦਾ ਖਰੀਦਦੇ ਆ, ਉਹੀ ਉਹਨਾਂ ਦਾ ਆਧਾਰ ਹੈ।
ਹੁਣ ਬਾਜ਼ਾਰ ਵਿੱਚ ਜਾਂਦੇ ਹਾਂ ਆਪਾਂ, ਕੋਈ ਸੌਦਾ ਖਰੀਦਦੇ ਹਾਂ ਤੇ ਉਸ ਸੌਦੇ ਨੂੰ ਆਪਣੇ ਜੀਵਨ ਵਿੱਚ ਆਪਾਂ ਵਰਤੋਂ ਵਾਲੀਆਂ ਵਸਤਾਂ ਵੀ ਲੈਂਦੇ ਹਾਂ, ਤੇ ਸੌਦੇ ਨੂੰ ਵਪਾਰ ਵੀ ਕਿਹਾ ਜਾਂਦਾ ਵੀ ਇੱਧਰੋਂ ਖਰੀਦ ਕੇ ਤੇ ਉੱਧਰ ਵੇਚ ਲਿਆ, ਜਿਹਦੇ ਚੋਂ ਨਫਾ ਹੋ ਜਾਏ। ਕਹਿੰਦੇ ਫਿਰ ਉਹ ਘਾਟੇ ਦਾ ਸੌਦਾ ਨਹੀਂ ਕਰਦੇ, ਉਹ ਫਿਰ ਵਧੀਆ ਖਰਾ ਸੌਦਾ ਕਰਦੇ ਆ, ਐਸਾ ਵੱਖਰ ਇਕੱਠਾ ਕਰਦੇ ਆ, ਐਸਾ ਸੌਦਾ ਲੈਂਦੇ ਆ ਜਿਹੜਾ ਸਦਾ ਨਿਭਣ ਵਾਲਾ, ਇਸ ਜਹਾਨ ਤੇ ਵੀ ਤੇ ਉਸ ਜਹਾਨ ਤੇ ਵੀ, ਸਰੀਰ ਕਰਕੇ ਵੀ ਤੇ ਆਤਮਾ ਕਰਕੇ ਵੀ, ਜਿਹੜਾ ਦੋਨਾਂ ਨੂੰ ਸੰਤੁਸ਼ਟੀ ਦਿੰਦਾ ਤੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਜੈ ਜੈਕਾਰ ਹੁੰਦੀ ਹੈ। ਇਸ ਕਰਕੇ ਹਰ ਨਾਮ ਸਲਾਹਿਨ ਸਦਾ ਸਦਾ, ਫਿਰ ਵਾਹਿਗੁਰੂ ਦੇ ਨਾਮ ਨੂੰ ਸਦਾ ਵਾਸਤੇ ਭਾਈ ਦਿਨ ਰਾਤ ਅੱਠੇ ਪਹਿਰ ਚੌਵੀ ਘੰਟੇ ਉਹ ਸਲਾਹੁੰਦੇ ਹਨ, ਉਹਦੀ ਸਿਫਤ ਕਰਦੇ ਨੇ, ਸੁਣਦੇ ਨੇ। ਵਖਰ ਹਰ ਨਾਮ ਆਧਾਰ, ਤੇ ਐਸਾ ਖਰਾ ਸੌਦਾ, ਐਸਾ ਸੱਚਾ ਸੌਦਾ ਉਹਨਾਂ ਦੇ ਜੀਵਨ ਦਾ ਆਧਾਰ ਹੈ, ਉਹਨਾਂ ਦੇ ਜੀਵਨ ਦੀ ਜੜ੍ਹ ਹੈ ਵਾਹਿਗੁਰੂ ਦੇ ਨਾਮ ਦਾ ਸੱਚਾ ਸੌਦਾ ਕਰਨਾ। ਝੂਠ ਬੋਲਣਾ, ਠੱਗੀ ਮਾਰਨੀ ਜਾਂ ਰੱਬ ਦੇ ਨਾਂ ਤੇ ਲੋਕਾਂ ਨੂੰ ਲੁੱਟ ਕੇ ਖਾ ਲੈਣਾ, ਉਹ ਫਿਰ ਐਸੀਆਂ ਚਲਾਕੀਆਂ ਨਹੀਂ ਕਰਦੇ। ਉਹ ਜੋ ਵਾਹਿਗੁਰੂ ਦਾ ਹੁਕਮ ਹੈ ਉਹਨੂੰ ਇੰਨ ਬਿੰਨ ਮੰਨ ਕੇ ਸੰਸਾਰ ਵਿੱਚ ਉਸੇ ਦਾ ਹੀ ਵਪਾਰ ਕਰਦੇ ਨੇ, ਭਾਵ ਸੱਚ ਤੇ ਪਹਿਰਾ ਦਿੰਦੇ ਹਨ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਭਗਤਾਂ ਅਤੁੱਟ ਭੰਡਾਰ। ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਆਪਣੇ ਪਿਆਰਿਆਂ ਨੂੰ ਨਾਮ ਦ੍ਰਿੜ ਕਰਾ ਦਿੱਤਾ। ਦ੍ਰਿੜ ਕਰਾ ਦੇਣਾ ਭਾਵ ਪੱਕਾ ਕਰਾ ਦੇਣਾ, ਜੋ ਕਦੇ ਵੀ ਚੇਤੇ ਨਾ ਭੁੱਲੇ, ਜੋ ਜੀਵਨ ਦਾ ਇੱਕ ਐਸਾ ਆਧਾਰ, ਐਸਾ ਥੰਮ ਬਣ ਜਾਏ ਵੀ ਸਾਰਾ ਜੀਵਨ ਉਹਦੇ ਦੁਆਲੇ ਹੀ ਦੁਆਲੇ ਹੋਵੇ। ਇਸ ਪ੍ਰਕਾਰ ਕਹਿੰਦੇ ਜਿਵੇਂ ਸੰਸਾਰਕ ਉਦਾਹਰਣ ਆਪਾਂ ਲੈ ਲਈਏ ਵੀ ਕੋਹਲੂ ਦਾ ਬਲਦ ਸਾਰਾ ਦਿਨ ਕੋਹਲੂ ਦੇ ਦੁਆਲੇ ਅੱਖਾਂ ਤੇ ਖੋਪੇ ਲਾ ਕੇ ਘੁੰਮਦਾ ਰਹਿੰਦਾ, ਘੁੰਮਦਾ ਰਹਿੰਦਾ, ਪਰ ਉਹਦੀ ਰੱਸੀ, ਉਹਦੀ ਡੋਰੀ ਜਿਹੜੀ ਹੈ, ਉਹ ਜਿਹੜਾ ਵਿਚਾਲੇ ਪੱਥਰ ਗੱਡਿਆ ਹੋਇਆ ਉਹਦੇ ਨਾਲ ਬੱਧੀ ਹੁੰਦੀ ਹੈ। ਉਹ ਜਿੱਥੇ ਮਰਜ਼ੀ ਭਾਵ ਤੱਕ ਘੁੰਮਦਾ ਫਿਰਦਾ ਰਿਹਾ, ਜਿੰਨਾ ਮਰਜ਼ੀ ਉਹਨੇ ਪੈਂਡਾ ਕਰ ਲਿਆ, ਪਰ ਉਹਦੀ ਜਿਹੜੀ ਰੱਸੀ ਹੈ ਉਹ ਵਿਚਾਲੇ ਸੈਂਟਰ ਧੁਰੀ ਦੇ ਨਾਲ ਬੱਧੀ ਹੋਈ ਆ। ਇਸ ਕਰਕੇ ਕਹਿੰਦੇ ਇਸੇ ਤਰ੍ਹਾਂ ਗੁਰੂ ਕਾ ਸਿੱਖ ਵੀ ਆਪਣਾ ਜੀਵਨ ਬਤੀਤ ਕਰਦਿਆਂ ਸੰਸਾਰ ਵਿੱਚ ਜਿੱਥੇ ਮਰਜ਼ੀ ਚਲਾ ਜਾਵੇ, ਜੋ ਮਰਜ਼ੀ ਕਾਰਜ ਕਰਦਾ ਰਹੇ, ਪਰ ਉਹਦੀ ਧੁਰੀ, ਉਹਦਾ ਸੈਂਟਰ, ਉਹਦਾ ਗੁਰੂ, ਉਹਦਾ ਸ਼ਬਦ ਹੋਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਹਰ ਗੁਰ ਪੂਰੇ ਹਰ ਨਾਮ ਦ੍ਰਿੜਾਇਆ। ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਆਪਣੇ ਸੇਵਕ ਤੇ ਤਰਸ ਕਰਕੇ ਆਪਣੇ ਨਾਮ ਦਾ ਖਜ਼ਾਨਾ ਉਹਨੂੰ ਦੇ ਦਿੱਤਾ, ਦ੍ਰਿੜ ਕਰਾ ਦਿੱਤਾ, ਪੱਕਾ ਕਰਾ ਦਿੱਤਾ। ਹਰ ਭਗਤਾਂ ਅਤੁੱਟ ਭੰਡਾਰ, ਫਿਰ ਵਾਹਿਗੁਰੂ ਦੇ ਭਗਤਾਂ ਦੇ ਕੋਲ ਇਹ ਕਦੇ ਵੀ ਨਾ ਮੁੱਕਣ ਵਾਲਾ ਭੰਡਾਰਾ ਬਣ ਗਿਆ, ਜਿਹੜਾ ਕਦੇ ਵੀ ਮੁੱਕਦਾ ਨਹੀਂ। ਭਾਵ ਵਾਹਿਗੁਰੂ ਦੇ ਨਾਮ ਦਾ ਧਨ ਐਸਾ ਹੈ ਸੰਗਤ ਜੀ, ਇਹਨੂੰ ਜਿੰਨਾ ਜਪਦੇ ਜਾਵਾਂਗੇ, ਜਿੰਨਾ ਜੀਵਨ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਆਪਣਾ ਆਧਾਰ ਬਣਾਉਂਦੇ ਜਾਵਾਂਗੇ, ਇਹ ਵੱਧਦਾ ਜਾਂਦਾ, ਇਹ ਘਟਦਾ ਨਹੀਂ। ਸੰਸਾਰ ਦਾ ਧਨ ਜਿਹੜਾ ਇਕੱਠਾ ਕੀਤਾ ਹੋਇਆ, ਜਿਵੇਂ ਜਿਵੇਂ ਖਰਚਾਂਗੇ ਉਵੇਂ ਉਵੇਂ ਉਹ ਘਟਦਾ ਜਾਂਦਾ, ਪਰ ਵਾਹਿਗੁਰੂ ਦੇ ਨਾਮ ਦਾ ਧਨ ਐਸਾ ਹੈ ਕਿ ਜਿੰਨਾ ਇਹਨੂੰ ਵੰਡੋਗੇ, ਜਿੰਨਾ ਇਹਨੂੰ ਧਿਆਓਗੇ, ਜਿੰਨਾ ਇਹਨੂੰ ਸੰਸਾਰ 'ਚ ਪ੍ਰਚਾਰੋਗੇ, ਓਨਾ ਤੁਹਾਡੇ ਕੋਲ ਵੱਧਦਾ ਜਾਵੇਗਾ, ਇਹ ਕਦੇ ਵੀ ਘਟਦਾ ਨਹੀਂ। ਕਹਿੰਦੇ ਫਿਰ ਐਸਾ ਭੰਡਾਰ ਉਸ ਵਾਹਿਗੁਰੂ ਨੇ ਆਪਣੇ ਪਿਆਰਿਆਂ ਨੂੰ ਦੇ ਦਿੱਤਾ ਹੈ। ਭਾਈ ਰੇ ਇਸ ਮਨ ਕੋ ਸਮਝਾਏ, ਕਹਿੰਦੇ ਹੇ ਪਿਆਰਿਆ ਇਸ ਮਨ ਨੂੰ ਸਮਝਾ।
ਇਹਨੂੰ ਦੱਸ, ਇਹ ਮਨ ਆਲਸ ਕਿਆ ਕਰੈ, ਗੁਰਮੁਖ ਨਾਮ ਧਿਆਏ ਰਹਾਉ। ਕਹਿੰਦੇ ਆਲਸ ਕਿਉਂ ਕਰਦਾ ਇਹ? ਆਪਣੇ ਇਸ ਮਨ ਨੂੰ ਪੁੱਛ, ਇਹਨੂੰ ਸਮਝਾ। ਇਹ ਮਨ ਆਲਸ ਕਿਆ ਕਰੈ, ਗੁਰਮੁਖ ਨਾਮ ਧਿਆਏ। ਜਿਹੜੇ ਗੁਰਮੁਖ ਨੇ ਨਾ, ਉਹਨਾਂ ਦਾ ਤਾਂ ਜੀਵਨ ਹੀ ਗੁਰੂ ਦੇ ਨਾਮ ਨੂੰ ਧਿਆਉਣਾ ਹੈ, ਜੀਵਨ ਦਾ ਆਧਾਰ ਹੀ ਗੁਰੂ ਦਾ ਨਾਮ ਹੈ। ਤੇ ਫਿਰ ਇਹ ਤੇਰਾ ਮਨ ਇਸ ਪਾਸੇ ਵੱਲ ਕਿਉਂ ਨਹੀਂ ਮੁੜਦਾ, ਕਿਉਂ ਨਹੀਂ ਜਾਂਦਾ? ਇਹਨੂੰ ਸਮਝਾ, ਇਹਨੂੰ ਦੱਸ ਕਿ ਬਾਕੀ ਜੋ ਵੀ ਕੁਝ ਕਾਰਜ ਕਰ ਰਿਹਾ ਨਾ, ਉਹ ਤੇਰੇ ਨਾਲ ਨਿਭਣ ਵਾਲੇ ਨਹੀਂਗੇ। ਜੋ ਤੇਰੇ ਨਾਲ ਨਿਭਣਾ, ਜਿਹਨੇ ਤੇਰਾ ਸਹਾਰਾ ਬਣਨਾ, ਜਿਹੜਾ ਤੇਰਾ ਆਸਰਾ ਹੈ, ਉਹਦੇ ਤੋਂ ਮੁਖ ਨਾ ਮੋੜ। ਆਪਣੇ ਇਸ ਮਨ ਨੂੰ ਸਮਝਾ ਭਾਈ ਕਿ ਵਾਹਿਗੁਰੂ ਦੇ ਨਾਮ ਦੇ ਬਗੈਰ ਤੇਰਾ ਕੋਈ ਵੀ ਨਹੀਂ। ਹਾਂ, ਸੰਸਾਰ ਦੇ ਰਿਸ਼ਤੇ ਨੇ, ਸੰਸਾਰ ਵਿੱਚ ਰਹਿੰਦੇ ਆ, ਸੰਸਾਰ ਦੇ ਨਾਲ ਸਾਡੀ ਸਾਂਝ ਹੈ ਭਾਈ, ਉਹ ਸਰੀਰ ਕਰਕੇ ਹੀ ਆ। ਜਿੰਨਾ ਚਿਰ ਤੇਰਾ ਸਰੀਰ ਆ, ਓਨਾ ਚਿਰ ਤੇਰੇ ਸਰੀਰ ਦੇ ਰਿਸ਼ਤੇ ਨੇ, ਓਨਾ ਚਿਰ ਹੀ ਸੰਸਾਰ ਨਾਲ ਸਾਂਝ ਹੈ। ਜਿੱਦਣ ਇਸ ਸਰੀਰ ਚੋਂ ਸਵਾਸ ਨਿਕਲ ਗਏ ਤੇ ਕਿਸੇ ਨੇ ਵੀ ਭਾਈ ਹੱਥ ਨਹੀਂ ਲਾਉਣਾ। ਲੋਕਾਂ ਨੇ ਕਹਿਣਾ ਮੁਰਦਾ ਹੈ, ਕਿਤੇ ਸਾਨੂੰ ਨਾ ਚੁੰਬੜ ਜਾਏ। ਇਸ਼ਨਾਨ ਕਰਾਉਣ ਤੋਂ ਵੀ ਡਰਦੇ ਆ। ਜਿਹੜੇ ਕਹਿੰਦੇ ਵੀ ਬਹੁਤ ਪਿਆਰ ਕਰਦੇ ਆ, ਤੇ ਉਹ ਫਿਰ ਇੱਕ ਰਾਤ ਘਰੇ ਨਹੀਂ ਰੱਖ ਸਕਦੇ, ਕਹਿੰਦੇ ਫਟਾਫਟ ਇਹਨਾਂ ਨੂੰ ਭਾਈ ਲੈ ਜਾਓ, ਕਿਤੇ ਇਹ ਨਾ ਹੋਵੇ ਸਾਡੇ ਪਰਿਵਾਰ ਨੂੰ ਹੀ ਚੁੰਬੜ ਜਾਏ, ਸਾਡੇ ਪਰਿਵਾਰ ਨੂੰ ਹੀ ਤੰਗ ਕਰੇ। ਭਾਵ ਜਿੰਨਾ ਚਿਰ ਤੇਰੇ ਅੰਦਰ ਸਵਾਸ ਚੱਲਦੇ ਆ, ਓਨਾ ਚਿਰ ਤੇਰੇ ਇਸ ਸਰੀਰ ਨੂੰ ਸਾਰੇ ਪਸੰਦ ਕਰਦੇ ਆ, ਪਿਆਰ ਕਰਦੇ ਆ। ਜਦੋਂ ਸਵਾਸ ਚਲੇ ਗਏ, ਤੇਰਾ ਇਹੀ ਸਰੀਰ ਡਰਾਉਣਾ ਹੋ ਜਾਣਾ, ਕਿਸੇ ਨੇ ਤੇਰੇ ਲਾਗੇ ਨਹੀਂ ਆਉਣਾ। ਮਹਾਰਾਜ ਕਹਿੰਦੇ ਭਾਈ ਇਸ ਕਰਕੇ ਇਸ ਸਰੀਰ ਨਾਲ ਸੰਬੰਧਿਤ ਚੀਜ਼ਾਂ ਦੇ ਨਾਲ ਤੂੰ ਬਹੁਤਾ ਮੋਹ ਪਾ ਕੇ ਬੈਠਾ, ਪਰ ਇਹ ਸਰੀਰ ਨੇ ਇੱਕ ਦਿਨ ਤੈਨੂੰ ਛੱਡ ਜਾਣਾ ਤੇ ਜਿਨ੍ਹਾਂ ਨਾਲ ਮੋਹ ਹੈ ਉਹਨਾਂ ਨੇ ਵੀ ਤੇਰੇ ਨਾਲ ਪਿਆਰ ਨਹੀਂ ਕਰਨਾ। ਫਿਰ ਆਪਣੇ ਮਨ ਨੂੰ ਸਮਝਾ ਕਿ ਜਿਹੜਾ ਉਹ ਵਾਹਿਗੁਰੂ ਪ੍ਰਮਾਤਮਾ ਦਾ ਸੱਚਾ ਨਾਮ ਹੈ, ਜਿਹਨੇ ਤੇਰਾ ਪਾਰ ਉਤਾਰਾ ਕਰਨਾ, ਫਿਰ ਉਹਦੇ ਨਾਲ ਪ੍ਰੀਤ ਕਿਉਂ ਨਹੀਂ ਪਾਈ, ਉਹਦੇ ਨਾਲ ਸੰਬੰਧ ਕਿਉਂ ਨਹੀਂ ਜੋੜਿਆ? ਆਪਣੇ ਇਸ ਮਨ ਨੂੰ ਸਮਝਾ, ਸੰਸਾਰ ਵਿੱਚ ਰਹਿੰਦਿਆਂ ਸੰਸਾਰ ਦੇ ਕਾਰਜ ਵੀ ਕਰ, ਪਰ ਉਸ ਨਿਰੰਕਾਰ ਦੀ ਭਗਤੀ ਵਾਲਾ ਪਾਸਾ ਤੇਰਾ ਖਾਲੀ ਨਾ ਰਵੇ। ਭਾਈ ਰੇ ਇਸ ਮਨ ਕੋ ਸਮਝਾਏ, ਇਸ ਮਨ ਨੂੰ ਇਹ ਸਮਝਾ, ਉਹਨੂੰ ਦੱਸ ਕਿ ਭਾਈ ਜਿੱਦਣ ਇਹ ਸਰੀਰ ਛੱਡਣਾ, ਫਿਰ ਕਿਸੇ ਨੇ ਨਾਲ ਨਹੀਂ ਜਾਣਾ, ਵਾਹਿਗੁਰੂ ਦੇ ਨਾਮ ਦੀ ਕਮਾਈ ਹੀ ਕੰਮ ਆਉਣੀ ਹੈ। ਇਹ ਮਨ ਆਲਸ ਕਿਆ ਕਰੇ, ਆਲਸ ਨਾ ਕਰ, ਸੁਸਤੀ ਨਾ ਪਾ, ਗੁਰਮੁਖ ਨਾਮ ਧਿਆਏ। ਗੁਰੂ ਬਣ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਨੇ ਸਾਨੂੰ ਇਹ ਉਪਦੇਸ਼ ਦੇ ਦਿੱਤਾ, ਭਾਵ ਕਿ ਅਕਾਲ ਪੁਰਖ ਨੇ ਗੁਰੂ ਦੇ ਰੂਪ ਦੇ ਵਿੱਚ ਸਾਨੂੰ ਇਹ ਸਿੱਖਿਆ ਦੇ ਦਿੱਤੀ ਕਿ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ, ਉਹਨੂੰ ਜਪਣਾ ਹੀ ਤੇਰੇ ਜੀਵਨ ਦਾ ਆਧਾਰ ਹੈ। ਇਸ ਕਰਕੇ ਗੁਰਮੁਖ ਬਣ, ਗੁਰੂ ਨੂੰ ਜੀਵਨ ਵਿੱਚ ਪਹਿਲੇ ਨੰਬਰ ਤੇ ਰੱਖ ਕੇ, ਮੁੱਖ ਰੱਖ ਕੇ ਹਰ ਇੱਕ ਕਾਰਜ ਕਰਨ ਵਾਲਾ ਹੀ ਗੁਰਮੁਖ ਹੈ। ਰਹਾਓ, ਵਿਸ਼ਰਾਮ ਇੱਥੇ ਆਪਾਂ ਅਰਥ ਕਰਾਂਗੇ ਜੀ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ।
ਹਰ ਇੱਕ ਭਗਤੀ ਕਰਨ ਵਾਲੇ ਦਾ, ਹਰ ਭਗਤ ਹਰ ਕਾ ਪਿਆਰ ਹੈ, ਹਰੀ ਨਾਲ ਪਿਆਰ ਹੈ। ਕਹਿੰਦੇ ਹਰ ਭਗਤੀ ਕਰਨ ਵਾਲੇ ਦਾ ਪਿਆਰ ਉਸ ਪ੍ਰਮਾਤਮਾ ਨਾਲ ਪੈ ਜਾਂਦਾ, ਉਹਦੇ ਨਾਲ ਸੰਬੰਧ ਜੁੜ ਜਾਂਦਾ। ਜੇ ਗੁਰਮੁਖ ਕਰੇ ਵਿਚਾਰ, ਤੇ ਜੇ ਗੁਰਮੁਖ ਬਣ ਕੇ ਵਿਚਾਰ ਕਰੇ, ਫੇਰ ਹੀ ਭਗਤੀ ਕਰਨ ਵਾਲੇ ਦਾ ਪ੍ਰੇਮ ਸੰਬੰਧ ਉਸ ਵਾਹਿਗੁਰੂ ਪ੍ਰਮਾਤਮਾ ਨਾਲ ਜੁੜਦਾ ਹੈ। ਤੇ ਆਪਾਂ ਗੁਰਮੁਖ ਦੇ ਅਰਥ ਗੁਰੂ ਪਿਆਰਿਓ ਬਹੁਤ ਵੇਰਾ ਕਰ ਚੁੱਕੇ ਹਾਂ ਕਿ ਜਿਹੜਾ ਆਪਣੇ ਜੀਵਨ ਦੇ ਵਿੱਚ ਗੁਰੂ ਨੂੰ ਪਹਿਲੇ ਨੰਬਰ ਤੇ ਰੱਖਦਾ, ਕੋਈ ਵੀ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਕਾਰਜ ਹੈ, ਉਹ ਕਰਨ ਤੋਂ ਪਹਿਲਾਂ ਇਹ ਵਿਚਾਰ ਕਰਦਾ ਹੈ ਕਿ ਕੀ ਮੇਰੇ ਗੁਰੂ ਦਾ ਮੈਨੂੰ ਇਹ ਹੁਕਮ ਹੈ, ਜਾਂ ਮੇਰੇ ਗੁਰੂ ਦੇ ਸਿਧਾਂਤ ਦੇ ਅਨੁਸਾਰ ਜਿਹੜਾ ਕੰਮ ਮੈਂ ਕਰਨ ਲੱਗਾ ਮੈਨੂੰ ਇਹਦੀ ਆਗਿਆ ਹੈ। ਜਦੋਂ ਇਸ ਪ੍ਰਕਾਰ ਵਿਚਾਰ ਕਰਕੇ ਗੁਰੂ ਦੀ ਆਗਿਆ ਦੇ ਅਨੁਸਾਰ, ਗੁਰੂ ਦੇ ਹੁਕਮ ਅਨੁਸਾਰ ਚੱਲੇਗਾ, ਫਿਰ ਤੂੰ ਗੁਰਮੁਖ ਹੈ, ਕਿਉਂਕਿ ਤੂੰ ਗੁਰੂ ਨੂੰ ਮੁੱਖ ਰੱਖਿਆ। ਤੇ ਜੇਕਰ ਭਾਈ ਮਨ ਦੇ ਪਿੱਛੇ ਲੱਗ ਕੇ ਕੰਮ ਕਰਦਾ, ਜੀ ਮੇਰਾ ਮਨ ਇਹ ਕਹਿੰਦਾ, ਤੇ ਫਿਰ ਤੂੰ ਮਨਮੁਖਾਂ ਦੀ ਗਿਣਤੀ 'ਚ ਆ ਜਾਣਾ। ਮਹਾਰਾਜ ਕਹਿੰਦੇ ਜੇ ਗੁਰਮੁਖ ਕਰੇ ਵਿਚਾਰ, ਫਿਰ ਜੇ ਗੁਰਮੁਖ ਬਣ ਕੇ ਗੁਰੂ ਨੂੰ ਮੁੱਖ ਰੱਖ ਕੇ ਵਿਚਾਰ ਕਰੇ ਤੇ ਭਗਤੀ ਕਰਨ ਵਾਲਿਆਂ ਦਾ ਪਿਆਰ ਪ੍ਰੇਮ ਆਪਣੇ ਉਸ ਪਿਆਰੇ ਨਾਲ ਬਣ ਜਾਂਦਾ ਹੈ। ਪਾਖੰਡ ਭਗਤ ਨਾ ਹੋਵਈ ਦੁਬਿਧਾ ਬੋਲ ਖੁਆਰ। ਪਖੰਡ ਦੇ ਨਾਲ ਭਗਤੀ ਨਹੀਂ ਹੁੰਦੀ। ਭਾਵ ਚਿਹਰੇ ਤੇ ਕੁਝ ਹੋ ਰਿਹਾ ਤੇ ਅੰਦਰ ਕੁਝ ਹੋ ਰਿਹਾ, ਬਾਹਰੋਂ ਕੁਝ ਹੋ ਰਿਹਾ ਤੇ ਅੰਦਰੋਂ ਕੁਝ ਹੋ ਰਿਹਾ। ਪਾਖੰਡ ਭਗਤ ਨਾ ਹੋਵਈ, ਕਹਿੰਦੇ ਪਖੰਡ ਦੇ ਨਾਲ ਭਗਤੀ ਨਹੀਂ ਹੁੰਦੀ। ਹੁਣ ਪਖੰਡ ਕੀ ਹੈ? ਵੀ ਜਿਹੜੀ ਚੀਜ਼ ਹੈ ਨਹੀਂ ਉਸ ਚੀਜ਼ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਾ। ਉਦਾਹਰਣ ਦੇ ਤੌਰ ਤੇ ਭਾਈ ਕੱਪੜੇ ਲੱਤੇ ਤੇ ਸਾਧੂ ਸੰਤਾਂ ਵਾਲੇ ਪਾ ਲਏ, ਭੇਸ ਜਿਹੜਾ ਉਹ ਵੈਰਾਗੀਆਂ ਵਾਲਾ ਬਣਾ ਲਿਆ, ਰੱਬ ਦੇ ਪਿਆਰਿਆਂ ਵਾਲਾ ਬਣਾ ਲਿਆ, ਪਰ ਮਨ ਦੇ ਅੰਦਰ ਹਜੇ ਤੱਕ ਜਿਹੜਾ ਉਹ ਸੰਸਾਰ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਬਿਰਤੀ ਹੈ ਉਹ ਗਈ ਨਹੀਂ। ਇੱਥੇ ਬਹਿ ਕੇ ਵੀ ਲੋਕਾਂ ਨੂੰ ਤੇ ਕਹਿੰਦਾ ਭਾਈ ਮੈਂ ਸੰਤ ਹਾਂ, ਮੈਂ ਸਾਧੂ ਹਾਂ, ਮੈਂ ਰੱਬ ਦਾ ਪਿਆਰਾ ਹਾਂ, ਪਰ ਮਨ ਦੇ ਅੰਦਰ ਹਜੇ ਵੀ ਪੈਸਾ ਇਕੱਠਾ ਕਰਨ ਦੀ ਲਾਲਸਾ ਹੈ। ਕਿਸੇ ਦੇ ਦੁੱਖ ਨੂੰ ਸੁਣ ਕੇ ਉਹਦੇ ਦੁੱਖ ਦਾ ਨਿਵਾਰਨ ਕਰਨ ਦੀ ਜਗ੍ਹਾ ਤੇ ਉਹਦੇ ਪਾਸੋਂ ਕੁਝ ਨਾ ਕੁਝ ਆਪ ਦਾ ਫਾਇਦਾ ਲੈਣ ਦੀ ਲਾਲਸਾ ਰੱਖਦਾ, ਤੇ ਸੰਸਾਰ ਦੇ ਅੰਦਰ ਰੱਬ ਦੇ ਨਾਂ ਦੇ ਉੱਪਰ ਝੂਠ ਬੋਲ ਕੇ, ਠੱਗੀਆਂ ਮਾਰ ਕੇ ਤੇ ਆਪਣੀਆਂ ਜੇਬਾਂ ਭਰ ਰਿਹਾ, ਉਹਨੂੰ ਪਾਖੰਡ ਕਿਹਾ ਜਾਂਦਾ। ਕਿ ਅਸਲੀਅਤ ਕੁਝ ਹੋ ਰਿਹਾ ਤੇ ਲੋਕਾਂ ਦੇ ਸਾਹਮਣੇ ਦਿਖਾਵਾ ਭਾਈ ਕੁਝ ਹੋ ਰਿਹਾ। ਪਾਖੰਡ ਭਗਤ ਨਾ ਹੋਵਈ। ਤੇ ਮਹਾਰਾਜ ਕਹਿੰਦੇ ਫਿਰ ਪਖੰਡੀਆਂ ਦੀ ਭਗਤੀ ਨਹੀਂ ਹੁੰਦੀ। ਹੁਣ ਭਾਵੇਂ ਘੰਟਾ ਘੰਟਾ ਦੋ ਦੋ ਘੰਟੇ ਅੱਖਾਂ ਬੰਦ ਕਰਕੇ ਬੈਠਾ ਹੋਇਆ, ਲੋਕਾਂ ਨੂੰ ਲੱਗਦਾ ਵੀ ਭਾਈ ਬੜਾ ਲੰਬਾ ਸਮਾਂ ਚੌਂਕੜਾ ਮਾਰਦਾ, ਪਰ ਇਹ ਨਹੀਂ ਨਾ ਪਤਾ ਵੀ ਅੱਖਾਂ ਬੰਦ ਕਰਕੇ ਵਾਹਿਗੁਰੂ ਦੇ ਨਾਲ ਲਿਵ ਨਹੀਂ ਜੋੜੀ। ਦੋ ਘੰਟੇ ਇਹੀ ਵਿਚਾਰ ਕਰਦਾ ਰਿਹਾ ਵੀ ਹੁਣ ਨਵਾਂ ਪੈਂਤੜਾ ਕਿਹੜਾ ਵਰਤਿਆ ਜਾਵੇ, ਜਾਂ ਕਿੰਨੇ ਕੁ ਲੋਕ ਮੈਨੂੰ ਦੇਖਦੇ ਹੋਣਗੇ, ਉਹ ਮੈਨੂੰ ਦੇਖਦੇ ਹੋਣਗੇ ਤੇ ਕਹਿੰਦੇ ਹੋਣਗੇ ਬੜਾ ਵੱਡਾ ਭਗਤ ਆ ਵੀ ਬੜੀ ਭਗਤੀ ਕਰਦਾ। ਵਾਹਿਗੁਰੂ ਦੇ ਚਰਨਾਂ 'ਚ ਚਿੱਤ ਜੋੜਨ ਦੀ ਜਗ੍ਹਾ ਬੁਣਤਾ ਕੁਝ ਹੋਰ ਹੀ ਬੁਣਦਾ ਰਿਹਾ, ਪਰ ਦੇਖਣ ਵਾਲੇ ਨੂੰ ਇਹ ਲੱਗਦਾ ਵੀ ਭਾਈ ਬੜਾ ਲੰਮਾ ਸਮਾਂ ਚੌਂਕੜਾ ਮਾਰ ਕੇ ਬਹਿੰਦਾ ਏ, ਤੇ ਉਹਨੂੰ ਪਖੰਡੀ ਕਹਾਂਗੇ। ਦੁਬਿਧਾ ਬੋਲ ਖੁਆਰ, ਤੇ ਕਹਿੰਦੇ ਫਿਰ ਜਿਹੜਾ ਦੁਬਿਧਾ ਦੇ ਵਿੱਚ ਆ ਨਾ, ਉਹ ਕਦੇ ਵੀ ਪਾਰ ਨਹੀਂ ਹੋਵੇਗਾ, ਖੁਆਰ ਹੀ ਹੋਵੇਗਾ। ਉਹਦਾ ਬੋਲ, ਉਹਦਾ ਬੋਲਣਾ, ਉਹਦਾ ਕਹਿਣਾ ਕਿਸੇ ਵੀ ਅਰਥ ਦੇ ਵਿੱਚ ਨਹੀਂ ਆਉਣਾ। ਖੁਆਰ ਤੋਂ ਭਾਵ ਆਪਣੀ ਮੰਜ਼ਿਲ ਤੇ ਨਾ ਪਹੁੰਚਣਾ।
ਜਿਹੜਾ ਤੁਰਿਆ ਤੇ ਹੈ ਪਰ ਪਹੁੰਚਾ ਨਹੀਂ, ਰਸਤੇ ਦੇ ਵਿੱਚ ਹੀ ਉਲਝ ਗਿਆ, ਰਸਤੇ ਦੇ ਵਿੱਚ ਹੀ ਗੁਆਚ ਗਿਆ, ਉਹਨੂੰ ਕਿਹਾ ਜਾਂਦਾ ਖੁਆਰ ਹੋਣਾ। ਤੇ ਮਹਾਰਾਜ ਕਹਿੰਦੇ ਭਾਈ ਪਾਖੰਡ ਭਗਤ ਨਾ ਹੋਵਈ ਦੁਬਿਧਾ ਬੋਲ ਖੁਆਰ। ਕਹਿੰਦੇ ਫਿਰ ਉਹ ਦ્વੈਤ ਦੀਆਂ ਗੱਲਾਂ ਕਰਨ ਕਰਕੇ, ਭਾਵ ਇੱਕ ਦੇ ਨਾਲ ਬਿਰਤੀ ਨਹੀਂ ਜੋੜੀ, ਇੱਕ ਦੇ ਨਾਲ ਸੰਬੰਧ ਨਹੀਂ ਜੋੜਿਆ, ਉਸ ਇੱਕ ਪਰਮਾਤਮਾ ਦੀ ਗੱਲ ਨਹੀਂ ਕੀਤੀ, ਹੋਰ ਦੀਆਂ ਹੋਰ, ਹੋਰ ਦੀਆਂ ਹੋਰ ਹੀ ਗੱਲਾਂ ਕਰੀ ਜਾਂਦਾ, ਇਧਰੋਂ ਉਧਰੋਂ ਦੂਜੇ ਤੀਜੇ ਪਾਸਿਓਂ ਕੁਝ ਨਾ ਕੁਝ ਖੱਟਣ ਕਮਾਉਣ ਵਾਲੀ ਸੁਰਤੀ ਲਾ ਰੱਖੀ ਆ, ਇੱਕ ਦੇ ਨਾਲ ਚਿੱਤ ਨਹੀਂ ਜੋੜਿਆ, ਦ્વੈਤ ਤੇ ਭਾਵ ਦੂਜੇ ਭਾਅ ਦੇ ਵਿੱਚ ਸਾਰਿਆਂ ਦੇ ਨਾਲ ਹੀ ਸੰਬੰਧ ਬਣਾਈ ਬੈਠਾ, ਇਹ ਵੀ ਮੇਰਾ, ਇਹ ਵੀ ਮੇਰਾ, ਇਹ ਵੀ ਮੇਰਾ, ਮੈਂ ਕਿਸੇ ਨਾਲ ਨਹੀਂ ਵਿਗਾੜਨੀ, ਇਹਦੇ ਤੋਂ ਫਲਾਨਾ ਫਾਇਦਾ ਲਵਾਂਗੇ, ਇਹਦੇ ਤੋਂ ਫਲਾਨਾ ਫਾਇਦਾ ਲਵਾਂਗੇ। ਕਹਿੰਦੇ ਫਿਰ ਉਹ ਐਸੀ ਦੁਬਿਧਾ ਦੇ ਵਿੱਚ ਬੋਲ ਖੁਆਰ, ਫਿਰ ਉਹ ਖੁਆਰ ਹੀ ਹੁੰਦਾ, ਨਾ ਆਪ ਪਹੁੰਚਦਾ ਤੇ ਨਾ ਉਹਨੂੰ ਸੁਣਨ ਵਾਲੇ ਉਹਦੇ ਨਾਲ ਬਹਿਣ ਵਾਲੇ ਕਿਤੇ ਪਹੁੰਚਣਗੇ। ਸੋ ਜਨ ਰਲਾਇਆ ਨਾ ਰਲੈ ਜਿਸ ਅੰਤਰ ਵਿਵੇਕ ਵਿਚਾਰ। ਕਹਿੰਦੇ ਉਹ ਜਨ ਰਲਾਇਆ ਨਾ ਰਲੈ ਜਿਸ ਅੰਤਰ ਵਿਵੇਕ ਵਿਚਾਰ। ਜਿਹਦੇ ਕੋਲ ਵਿਵੇਕ ਬੁੱਧ ਹੈ, ਜਿਹਦੇ ਕੋਲ ਗੁਰੂ ਦੇ ਸ਼ਬਦ ਦੀ ਵਿਚਾਰ ਹੈ, ਉਹ ਕਹਿੰਦੇ ਸੰਸਾਰੀਆਂ ਨਾਲ ਕਦੇ ਰਲ ਹੀ ਨਹੀਂ ਸਕਦਾ। ਉਹਦਾ ਰਹਿਣ ਸਹਿਣ ਦਾ ਢੰਗ, ਉਹਦੀ ਬੋਲਬਾਣੀ, ਉਹਦਾ ਕਾਰਜ ਉਹ ਸੰਸਾਰ ਤੋਂ ਵੱਖਰਾ ਹੁੰਦਾ। ਇਸੇ ਕਰਕੇ ਸੰਸਾਰੀਆਂ ਦੀ ਤੇ ਉਹਨਾਂ ਦੀ ਬਣਦੀ ਨਹੀਂ, ਕਿਉਂਕਿ ਸੰਸਾਰ ਦੇ ਲੋਕ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕੰਮ ਕਰਦੇ ਆ। ਤੇ ਅੱਜ ਕੱਲ ਸਿਆਣੇ ਬਿਆਣੇ ਪੜ੍ਹੇ ਲਿਖੇ ਮਨੁੱਖ ਜਿਹੜੇ ਐ, ਉਹਨਾਂ ਦੀ ਬਿਰਤੀ ਐਸੀ ਹੈ ਵੀ ਉਹ ਤੁਹਾਨੂੰ ਪਸੰਦ ਨਹੀਂ ਕਰਦੇ, ਤੁਹਾਨੂੰ ਚਾਹੁੰਦੇ ਨਹੀਂ, ਪਰ ਮੂੰਹ ਤੋਂ ਬੋਲ ਕੇ ਨਹੀਂ ਕਹਿੰਦੇ, ਮਨ ਦੇ ਵਿੱਚ ਜਿਹੜੀ ਉਹ ਮੈਲ ਰੱਖਦੇ ਆ ਵੀ ਕਿਤੇ ਮੌਕਾ ਆਊਗਾ ਤੇ ਫਿਰ ਮੈਂ ਇਹਨੂੰ ਦੱਸੂਗਾ, ਜਾਂ ਇਹਦਾ ਫਲਾਣਾ ਕੰਮ ਨਹੀਂ ਮੈਂ ਹੋਣ ਦੇਣਾ, ਜਾਂ ਫਲਾਣੀ ਜਗ੍ਹਾ ਦੇ ਉੱਪਰ ਮੈਂ ਇਹਨੂੰ ਕਿਸ ਤਰੀਕੇ ਦੇ ਨਾਲ ਕੋਈ ਕਾਨੂੰਨੀ ਝਗੜੇ 'ਚ ਫਸਾਵਾਂ, ਜਾਂ ਮੈਂ ਕੁਝ ਹੋਰ ਕਰਾਂ। ਮੁਖ ਤੋਂ ਤੁਹਾਨੂੰ ਕੁਝ ਨਹੀਂ ਕਹਿਣਗੇ, ਪਰ ਦਿਲ ਦੇ ਵਿੱਚ ਖੋਟ ਰੱਖਣਗੇ, ਦਿਲ ਦੇ ਵਿੱਚ ਮੈਲ ਰੱਖਣਗੇ। ਤੇ ਮਹਾਰਾਜ ਕਹਿੰਦੇ ਭਾਈ ਇਸ ਪ੍ਰਕਾਰ ਸੋ ਜਨ ਰਲਾਇਆ ਨਾ ਰਲੇ। ਪਰ ਜਿਹੜਾ ਰੱਬ ਦਾ ਪਿਆਰਾ ਹੁੰਦਾ, ਜੇ ਉਹਦੇ ਅੰਦਰ ਸੱਚ ਹੈ ਤੇ ਉਹਦੇ ਮੂੰਹ ਤੇ ਵੀ ਸੱਚ ਹੋਣਾ। ਤੇ ਜੇ ਉਹਨੂੰ ਕੋਈ ਗੱਲ ਚੰਗੀ ਨਹੀਂ ਲੱਗੀ ਤੇ ਉਹਨੇ ਇਹ ਨਹੀਂ ਕਹਿਣਾ ਵੀ ਮੈਂ ਭਾਈ ਸਾਹਿਬ ਨੂੰ ਕਹਿ ਦਿੱਤਾ ਤੇ ਭਾਈ ਸਾਹਿਬ ਗੁੱਸਾ ਕਰਨਗੇ। ਉਹ ਕਹਿੰਦਾ ਨਹੀਂ ਚੰਗੀ ਲੱਗੀ ਤੇ ਨਹੀਂ ਲੱਗੀ, ਤੂੰ ਇੱਥੇ ਗਲਤ ਹੈ ਭਾਈ ਤੇ ਤੂੰ ਗਲਤ ਹੈ। ਤੇ ਫਿਰ ਅਸੀਂ ਕਈ ਵਾਰ ਐਸੇ ਮਨੁੱਖਾਂ ਨੂੰ ਗਲਤ ਮੰਨ ਲੈਂਦੇ ਹਾਂ ਵੀ ਇਹਨੂੰ ਦੇਖੋ ਜੀ, ਇਹ ਤੇ ਭਰੀ ਸਭਾ ਦੇ ਵਿੱਚ ਇਹਨੇ ਕਹਿ ਦਿੱਤਾ, ਉਹ ਫਲਾਣਾ ਬੰਦਾ ਐਡਾ ਤਕੜਾ ਬੰਦਾ ਸੀ, ਐਡੀ ਉਹਦੀ ਸ਼ਖਸੀਅਤ ਸੀ, ਇਹਨੂੰ ਏਦਾਂ ਨਹੀਂ ਸੀ ਕਹਿਣਾ ਚਾਹੀਦਾ, ਸਾਰਿਆਂ ਦੇ ਸਾਹਮਣੇ ਨਹੀਂ ਸੀ ਕਹਿਣਾ ਚਾਹੀਦਾ। ਪਰ ਭਾਈ ਉਸ ਮਨੁੱਖ ਦੀ ਬਿਰਤੀ ਐਸੀ ਹੈ, ਉਹ ਕਹਿੰਦਾ ਭਾਈ ਮੈਂ ਤੇ ਅਕਾਲ ਪੁਰਖ ਦੇ ਹੁਕਮ ਤੇ ਚੱਲ ਰਿਹਾ, ਜੇ ਗਲਤ ਹੈ ਤੇ ਮੈਂ ਗਲਤ ਕਹਿਤਾ, ਜੇ ਸਹੀ ਹੈ ਤੇ ਮੈਂ ਸਹੀ ਕਹਿਤਾ। ਤੇ ਉਹਨੇ ਪਰਵਾਹ ਨਹੀਂ ਕੀਤੀ ਵੀ ਕੌਣ ਛੋਟਾ ਆ ਕੌਣ ਵੱਡਾ ਆ। ਪਰ ਅਸੀਂ ਬੰਦਿਆਂ ਦੇ ਮੂੰਹ ਰੱਖਦੇ ਹਾਂ, ਬੰਦਿਆਂ ਦੀ ਸਿਫਤ ਸਲਾਹ ਕਰਦੇ ਹਾਂ, ਗੁਰੂ ਦੇ ਹੁਕਮ ਤੋਂ ਕਿਤੇ ਨਾ ਕਿਤੇ ਭਾਈ ਢਲਿਆਈ ਕਰ ਜਾਂਦੇ। ਤੇ ਮਹਾਰਾਜ ਕਹਿੰਦੇ ਫਿਰ ਉਹ ਬੰਦਾ ਲੋਕਾਂ 'ਚ ਰਲਾਇਆ ਕਦੇ ਰਲਦਾ ਹੀ ਨਹੀਂ, ਉਹ ਲੋਕਾਂ ਵਰਗਾ ਹੈ ਹੀ ਨਹੀਂ, ਉਹ ਸੰਸਾਰੀਆਂ ਵਰਗਾ ਨਹੀਂ ਹੁੰਦਾ ਜਿਹੜਾ ਰੱਬ ਦਾ ਪਿਆਰਾ। ਇਸ ਕਰਕੇ ਸੰਸਾਰੀ ਲੋਕਾਂ ਦੇ ਨਾਲ ਉਹਦੀ ਬਣਦੀ ਨਹੀਂ, ਕਿਉਂਕਿ ਲੋਕ ਚਾਹੁੰਦੇ ਆ ਵੀ ਜਿੱਦਾਂ ਦਾ ਅਸੀਂ ਪਖੰਡ ਕਰਦੇ ਆ ਵੀ ਮਨੋਂ ਹੋਰ ਤੇ ਮੁਖ ਤੋਂ ਹੋਰ, ਇਦਾਂ ਦੇ ਬੰਦੇ ਹੋਣੇ ਚਾਹੀਦੇ ਆ ਜਿਹੜੇ ਸਾਰਿਆਂ ਨੂੰ ਕਹੀ ਜਾਣ ਨਹੀਂ ਜੀ ਆਪਾਂ ਤਾਂ ਭਰਾ ਆ ਜੀ, ਆਪਣੀ ਤਾਂ ਸਾਂਝ ਆ, ਤੇ ਦਿਲੋਂ ਇੱਕ ਦੂਜੇ ਨਾਲ ਖੋਟ ਰੱਖਣ।
ਪਰ ਰੱਬ ਦੇ ਪਿਆਰੇ ਜੇ ਨਹੀਂ ਬਣਦੀ ਤੇ ਉਹ ਕਹਿੰਦੇ ਜਾ ਦੌੜ ਜਾ ਭਾਈ, ਮੈਂ ਤੇਤੋਂ ਕੀ ਲੈਣਾ, ਮੈਨੂੰ ਦੇਣ ਵਾਲਾ ਤਾਂ ਦਾਤਾ ਆ, ਤੇ ਸਾਨੂੰ ਫਿਰ ਉਹ ਬੰਦਾ ਚੰਗਾ ਨਹੀਂ ਲੱਗਦਾ। ਤੇ ਮਹਾਰਾਜ ਕਹਿੰਦੇ ਭਾਈ ਸੋ ਜਨ ਰਲਾਇਆ ਨਾ ਰਲੈ ਜਿਸ ਅੰਤਰ ਵਿਵੇਕ ਵਿਚਾਰ। ਕਹਿੰਦੇ ਜਿਹਦੇ ਕੋਲ ਵਿਵੇਕ ਹੈ, ਵਿਚਾਰ ਹੈ, ਗੁਰੂ ਦੇ ਸ਼ਬਦ ਨੂੰ ਸਮਝਦਾ। ਹੁਣ ਬੇਫਜ਼ੂਲ ਐਵੇਂ ਕਿਸੇ ਨੂੰ ਗਾਲਾਂ ਕੱਢ ਦੇਣੀਆਂ ਜਾਂ ਬੇਫਜ਼ੂਲ ਕਿਸੇ ਤੇ ਇਲਜ਼ਾਮ ਲਾ ਦੇਣੇ ਜਾਂ ਐਵੇਂ ਹਰ ਇੱਕ ਦੇ ਨਾਲ ਆਉਂਦੇ ਜਾਂਦੇ ਦੇ ਨਾਲ ਝਗੜਾ ਖੜੀ ਰੱਖਣਾ, ਇਹਦਾ ਅਰਥ ਇਹ ਨਹੀਂ ਲੈ ਲੈਣਾ ਵੀ ਉਹ ਗੁਰਮੁਖ ਆ, ਕਿਉਂਕਿ ਭਾਈ ਇਹਦੀ ਕਿਸੇ ਨਾਲ ਵੀ ਨਹੀਂ ਬਣਦੀ। ਕਹਿਣ ਤੋਂ ਭਾਵ ਜਿਹਦੇ ਅੰਦਰ ਸੱਚ ਹੈ ਤੇ ਬਾਹਰ ਵੀ ਸੱਚ ਹੈ। ਜਿੱਥੇ ਗਲਤ ਹੋ ਰਿਹਾ ਤੇ ਉਹ ਫਿਰ ਬੋਲਣ ਤੋਂ ਜਗਦਾ ਨਹੀਂ, ਕਹਿੰਦਾ ਨਹੀਂ ਭਾਈ ਇਹ ਗੱਲ ਗਲਤ ਹੈ ਤੇ ਮੈਂ ਇਸ ਚੀਜ਼ ਦਾ ਵਿਰੋਧ ਕਰਦਾ। ਉਹ ਗੁਰਮੁਖ ਹੈ ਜਿਹਦੇ ਕੋਲ ਵਿਵੇਕ ਆ, ਜਿਹਦੇ ਕੋਲ ਚੰਗੀ ਬੁੱਧ ਮਹਾਰਾਜ ਨੇ ਦਿੱਤੀ ਹੋਈ ਆ, ਸਹੀ ਤੇ ਗਲਤ ਨੂੰ ਪਛਾਣ ਰੱਖਦਾ, ਤੇ ਫਿਰ ਨਿਰਡਰ ਹੋ ਕੇ ਨਿਰਭਉ ਨੂੰ ਜਪਣ ਵਾਲਾ ਵੀ ਨਿਰਭਉ ਹੋ ਜਾਂਦਾ ਤੇ ਉਹ ਫਿਰ ਕਿਸੇ ਦੀ ਕਾਣ ਨਹੀਂ ਮੰਨਦਾ, ਕਹਿੰਦਾ ਨਹੀਂ ਜੀ ਇਹ ਪਾਪ, ਇਹ ਗਲਤ ਕੰਮ ਮੈਂ ਨਹੀਂ ਹੋਣ ਦੇਣਾ, ਕਿਉਂਕਿ ਇਹ ਗੁਰੂ ਦੇ ਸਿਧਾਂਤ ਦੇ ਉਲਟ ਹੈ। ਤੇ ਮਹਾਰਾਜ ਕਹਿੰਦੇ ਫਿਰ ਐਸਾ ਜਿਹੜਾ ਅੰਤਰ ਵਿਵੇਕ ਵਿਚਾਰ, ਜਿਨ੍ਹਾਂ ਦੇ ਅੰਦਰ ਵਿਵੇਕ ਬੁੱਧ ਹੈ ਤੇ ਗੁਰੂ ਦੇ ਸ਼ਬਦ ਦੀ ਵਿਚਾਰ ਹੈ, ਉਹ ਦੂਜੇ ਸੰਸਾਰੀਆਂ ਨਾਲ ਕਦੇ ਵੀ ਰਲਦੇ ਨਹੀਂ। ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰ ਧਾਰ। ਕਹਿੰਦੇ ਉਸੇ ਨੂੰ ਹੀ ਹਰੀ ਦਾ ਸੇਵਕ ਕਹਿਣਾ ਚਾਹੀਦਾ, ਜੋ ਹਰ ਰਾਖੈ ਉਰ ਧਾਰ, ਜਿਹੜਾ ਹਿਰਦੇ ਵਿੱਚ ਵਾਹਿਗੁਰੂ ਦੇ ਸ਼ਬਦ ਨੂੰ ਧਾਰਨ ਕਰਕੇ, ਗੁਰੂ ਦੇ ਸਿਧਾਂਤ ਨੂੰ ਧਾਰਨ ਕਰਕੇ ਉਹਦੇ ਉੱਪਰ ਪੂਰਨ ਰੂਪ ਵਿੱਚ ਪਹਿਰਾ ਦਿੰਦਾ, ਉਹੀ ਰੱਬ ਦਾ ਪਿਆਰਾ ਹੋ ਸਕਦਾ, ਉਹਨੂੰ ਹੀ ਰੱਬ ਦਾ ਸੇਵਕ ਕਹਾਂਗੇ। ਜਿਹੜਾ ਭਾਈ ਪੜ੍ਹਦਾ ਵੀ ਹੈ, ਸੁਣਦਾ ਵੀ ਹੈ, ਪਰ ਲੋੜ ਪੈਣ ਤੇ ਗੁਰੂ ਦੇ ਸਿਧਾਂਤ ਨੂੰ ਤਰੋੜ ਮਰੋੜ ਕੇ ਆਪਣੀ ਮਰਜ਼ੀ ਨਾਲ ਵਰਤ ਲੈਂਦਾ, ਉਹ ਫਿਰ ਰੱਬ ਦਾ ਪਿਆਰਾ ਨਹੀਂ ਹੋ ਸਕਦਾ। ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰ ਧਾਰ। ਕਹਿੰਦੇ ਉਹੀ ਰੱਬ ਦਾ ਸੇਵਕ, ਪ੍ਰਮਾਤਮਾ ਦਾ, ਅਕਾਲ ਪੁਰਖ ਦਾ ਸੇਵਕ ਕਿਹਾ ਜਾ ਸਕਦਾ, ਜਿਹਨੇ ਹਰੀ ਦੇ ਉਸ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਉਹਦੇ ਉੱਪਰ ਪਹਿਰਾ ਦੇਣਾ ਕੀਤਾ ਹੈ। ਮਨ ਤਨ ਸੌਂਪੈ ਆਗੈ ਧਰੈ ਹਉਮੈ ਵਿਹੋ ਮਾਰ। ਮਨ ਕਰਕੇ ਤਨ ਕਰਕੇ ਗੁਰੂ ਨੂੰ ਜਿਹਨੇ ਸਮਰਪਣ ਕਰ ਦਿੱਤਾ, ਜਿਹਨੇ ਆਪਣੇ ਅਕਾਲ ਪੁਰਖ ਦੇ ਅੱਗੇ ਆਪਣਾ ਸਭ ਕੁਝ ਭੇਟ ਕਰ ਦਿੱਤਾ। ਹਉਮੈ ਵਿਹੋ ਮਾਰ, ਜਿਹਦੇ ਅੰਤঃਕਰਨ ਵਿੱਚੋਂ ਹਉਮੈ ਚਲੇ ਗਈ, ਮੈਂ ਚਲੇ ਗਈ, ਮੈਂ ਮਰ ਗਈ। ਮਹਾਰਾਜ ਮੇਰਾ ਕੀ ਆ, ਬੁੱਧੀ ਵੀ ਤੇਰੀ ਦਿੱਤੀ, ਸਰੀਰ ਵੀ ਤੇਰਾ ਦਿੱਤਾ, ਜੋ ਧਨ ਦੌਲਤ ਵਰਤ ਰਿਹਾ, ਹੰਢਾ ਰਿਹਾ, ਮਹਾਰਾਜ ਇਹ ਵੀ ਤੇਰਾ ਹੀ ਮੇਰੇ ਤੇ ਪਰਉਪਕਾਰ ਆ। ਇਸ ਕਰਕੇ ਉਹ ਆਪਣਾ ਤੇ ਆਪ ਦੀ ਮੈਂ ਨੂੰ ਖਤਮ ਕਰ ਦਿੰਦਾ ਵੀ ਮੇਰਾ ਕੁਛ ਨਹੀਂ ਹੈ, ਜੋ ਵੀ ਕੁਝ ਮੈਨੂੰ ਦਿੱਤਾ ਹੋਇਆ ਉਹ ਮੇਰੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਨੇ ਦਿੱਤਾ ਹੋਇਆ। ਇਸ ਕਰਕੇ ਮਨ ਕਰਕੇ ਤਨ ਕਰਕੇ, ਮਨ ਕਰਕੇ ਵੀ ਆਪਣਾ ਆਪ ਗੁਰੂ ਦੇ ਅੱਗੇ ਭੇਟ ਕਰ ਦਿੰਦਾ, ਮਹਾਰਾਜ ਮੇਰੀ ਮੱਤ ਨਹੀਂ ਚੱਲਣੀ, ਜੋ ਤੁਸੀਂ ਕਹਿੰਦੇ ਆ ਉਸੇ ਤਰ੍ਹਾਂ ਕਰਨਾ ਚਾਹੀਦਾ, ਮੈਂ ਮੰਨਾਂਗਾ। ਤੇ ਤਨ ਕਰਕੇ ਉਹਦੇ ਉੱਪਰ ਪ੍ਰੈਕਟੀਕਲ ਰੂਪ ਵਿੱਚ ਪਹਿਰਾ ਦਿੰਦਾ, ਮਨ ਕਰਕੇ ਮੰਨਦਾ ਤੇ ਤਨ ਕਰਕੇ ਉਸ ਚੀਜ਼ ਦੇ ਉੱਪਰ ਪਹਿਰਾ ਦਿੰਦਾ। ਮਨ ਤਨ ਸੌਂਪੈ ਆਗੈ ਧਰੈ, ਫਿਰ ਗੁਰੂ ਦੇ ਅੱਗੇ ਰੱਖ ਦਿੱਤਾ, ਮਹਾਰਾਜ ਮੇਰਾ ਤੇ ਮੇਰੇ ਅੰਦਰ ਹੈ ਹੀ ਕੁਛ ਨਹੀਂ, ਤੇਰਾ ਦਿੱਤਾ ਹੋਇਆ, ਜੋ ਤੂੰ ਕਹੇਂਗਾ ਮੈਂ ਉਸੇ ਤਰ੍ਹਾਂ ਕਰਾਂਗਾ। ਹਉਮੈ ਵਿਹੋ ਮਾਰ, ਵਿੱਚੋਂ ਹਉਮੈ ਮਰ ਗਈ, ਮੈਂ ਚਲੀ ਗਈ, ਕੇਵਲ ਤੂੰ ਜੋ ਕਹਿ ਰਿਹਾ ਉਸੇ ਦੇ ਉੱਪਰ ਪਹਿਰਾ ਦੇਣਾ ਹੈ।
ਧੰਨ ਗੁਰਮੁਖ ਸੋ ਪਰਵਾਨ ਹੈ, ਜੇ ਕਦੇ ਨ ਆਵੈ ਹਾਰ। ਤੇ ਮਹਾਰਾਜ ਕਹਿੰਦੇ ਐਸੇ ਗੁਰਮੁਖ ਹੀ ਵਾਹਿਗੁਰੂ ਦੀ ਦਰਗਾਹ ਤੇ ਪ੍ਰਵਾਨ ਹੁੰਦੇ ਹਨ ਭਾਈ। ਉਹਦੀ ਕਚਹਿਰੀ 'ਚ ਉਹੀ ਪਾਸ ਹੁੰਦੇ ਆ, ਉਹਨਾਂ ਨੂੰ ਹੀ ਮਾਣ ਮਿਲਦਾ ਹੈ। ਜੇ ਕਦੇ ਨਾ ਆਵੈ ਹਾਰ, ਤੇ ਮਹਾਰਾਜ ਫਿਰ ਉਹਨਾਂ ਦੀ ਕਦੇ ਵੀ ਹਾਰ ਨਹੀਂ ਹੋਣ ਦਿੰਦਾ, ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਜਿਹੜੇ ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਹਨ, ਫਿਰ ਆਪਣੇ ਪਿਆਰਿਆਂ ਦੀ ਸਹਾਇਤਾ ਉਹ ਆਪ ਕਰਦਾ ਹੈ। ਕਰਮ ਮਿਲੇ ਤਾਂ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਕਹਿੰਦੇ ਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਕਰਮ ਕਰ ਦੇਵੇ, ਰਹਿਮ ਕਰ ਦੇਵੇ, ਫੇਰ ਹੀ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਬਿਨਾਂ ਕਰਮਾਂ ਤੋਂ ਗੁਰੂ ਦੀ ਪ੍ਰਾਪਤੀ ਵੀ ਨਹੀਂ ਕੀਤੀ ਜਾ ਸਕਦੀ। ਜੇ ਕੋਈ ਕਹੇ ਮੇਰੇ ਕੋਲ ਧਨ ਦੌਲਤ ਬਹੁਤ ਹੈ ਜੀ, ਮੈਂ ਆਪਦੀ ਮਾਇਆ ਦੇ ਵੱਟੇ ਗੁਰੂ ਮੁੱਲ ਲੈ ਲਾਂਗਾ, ਨਹੀਂ ਭਾਈ, ਇਦਾਂ ਨਹੀਂ ਗੁਰੂ ਮਿਲਦਾ। ਕੋਈ ਕਹੇ ਸਰੀਰ ਕਰਕੇ ਮੈਂ ਤਕੜਾ ਤੇ ਇਸ ਕਰਕੇ ਮੈਂ ਹਠ ਕਰਕੇ ਕਿਸੇ ਤਰੀਕੇ ਦੇ ਨਾਲ ਗੁਰੂ ਨੂੰ ਪਾ ਲਾਂਗਾ, ਨਹੀਂ ਭਾਈ। ਮਹਾਰਾਜ ਕਹਿੰਦੇ ਜਿਹਦੇ ਉੱਪਰ ਉਹਦੀ ਤਰਸ ਹੋ ਜਾਵੇ, ਜਿਹਦੇ ਉੱਪਰ ਉਹਦੀ ਨਿਗਾਹ ਹੋ ਜਾਵੇ, ਭਾਵ ਜੋ ਗੁਰੂ ਦੇ ਬਚਨ ਨੂੰ ਮੰਨ ਕੇ ਆਪਣੇ ਜੀਵਨ ਦਾ ਆਧਾਰ ਬਣਾ ਲੈਂਦਾ, ਫਿਰ ਉਹਦੇ ਉੱਪਰ ਮਹਾਰਾਜ ਦੀ ਨਜ਼ਰ ਹੋ ਜਾਂਦੀ, ਖੁਸ਼ੀ ਹੋ ਜਾਂਦੀ, ਤੇ ਫਿਰ ਸੱਚੇ ਪਾਤਸ਼ਾਹ ਉਹਨੂੰ ਭਗਤੀ ਦਾ ਆਨੰਦ, ਨਾਮ ਦਾ ਸਵਾਦ, ਨਾਮ ਦਾ ਰਸ ਬਖਸ਼ ਦਿੰਦਾ ਤੇ ਹੌਲੀ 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 ਫਿਰ ਉਹਦਾ ਮਿਲਾਪ ਆਪਣੇ ਪਤੀ ਪ੍ਰਮਾਤਮਾ ਨਾਲ ਹੋ ਜਾਂਦਾ। ਇਹ ਕਿਰਪਾ ਗੁਰੂ ਹੀ ਕਰ ਸਕਦਾ, ਆਪਾਂ ਨਹੀਂ ਕਰ ਸਕਦੇ। ਜਾਂ ਅਸੀਂ ਆਪਦੇ ਕਹਿ ਲਈਏ ਜੀ ਮੈਂ ਦੂਜਿਆਂ ਨਾਲੋਂ ਗ੍ਰੰਥ ਬਹੁਤੇ ਪੜ੍ਹ ਲਏ ਆ ਤੇ ਇਸ ਕਰਕੇ ਮੈਨੂੰ ਗੁਰੂ ਦੀ ਛੇਤੀ ਪ੍ਰਾਪਤੀ ਹੋ ਜਾਣੀ, ਨਹੀਂ ਭਾਈ, ਇਦਾਂ ਵੀ ਨਹੀਂ। ਤੇ ਜੇ ਕੋਈ ਕਵੇ ਜੀ ਨਹੀਂ ਭਾਈ ਮੈਂ ਚੌਂਕੜਾ ਮਾਰ ਕੇ ਲੰਮਾ ਸਮਾਂ ਸਾਰਿਆਂ ਨਾਲੋਂ ਵੱਧ ਬਹਿਣਾ, ਇਸ ਕਰਕੇ ਮੈਨੂੰ ਛੇਤੀ ਮਿਲ ਜਾਣਾ, ਨਹੀਂ ਭਾਈ, ਜਿਹਦੇ ਉੱਪਰ ਉਹਦੀ ਖੁਸ਼ੀ ਤਰਸ ਹੋ ਜਾਣਾ, ਜਿਹੜਾ ਉਹਨੂੰ ਭਾ ਜਾਣਾ, ਉਹਨੂੰ ਹੀ ਮਿਲਣਾ। ਆਪਦੀ ਸਿਆਣਪ, ਆਪਦੀ ਬੁੱਧੀ, ਆਪਦੇ ਹੰਕਾਰ, ਆਪਦੀ ਮਾਇਆ ਦੇ ਲਾਲਚਾਂ ਦੇ ਨਾਲ ਉਹ ਗੁਰੂ ਪ੍ਰਸੰਨ ਨਹੀਂ ਹੁੰਦਾ। ਕਰਮ ਮਿਲੇ ਤਾਂ ਪਾਈਐ, ਜੇ ਕਰਮ ਹੋ ਜਾਏ, ਉਹਦਾ ਤਰਸ ਹੋ ਜਾਏ, ਫੇਰ ਹੀ ਉਹਦੀ ਪ੍ਰਾਪਤੀ ਹੁੰਦੀ ਹੈ। ਵਿਣ ਕਰਮੇ ਪਾਇਆ ਨਾ ਜਾਏ, ਉਹਦੇ ਕਰਮ ਤੋਂ ਬਗੈਰ, ਉਹਦੇ ਤਰਸ ਤੋਂ ਬਗੈਰ ਉਹਦੀ ਪ੍ਰਾਪਤੀ ਨਹੀਂ ਹੁੰਦੀ। ਲੱਖ ਚੌਰਾਸੀ ਤਰਸਦੇ ਜਿਸ ਮੇਲੇ ਸੋ ਮਿਲੇ ਹਰਿ ਆਏ। ਚੌਰਾਸੀ ਲੱਖ ਜੂਨ ਦੇ ਗੇੜੇ ਵਿੱਚ ਸਾਰੇ ਭਟਕਦੇ ਫਿਰ ਰਹੇ ਆ, ਘੁੰਮਦੇ ਫਿਰ ਰਹੇ ਆ। ਜਿਸ ਮੇਲੇ ਸੋ ਮਿਲੇ ਹਰਿ ਆਏ, ਕਹਿੰਦੇ ਜਿਹਦੇ ਉੱਪਰ ਉਹਨੇ ਤਰਸ ਕਰ ਦਿੱਤਾ, ਜਿਹਨੂੰ ਨਾਮ ਦਾ ਰੰਗ ਉਹਨੇ ਚੜਾ ਦਿੱਤਾ, ਜਿਹਨੂੰ ਵਾਹਿਗੁਰੂ ਦੇ ਨਾਮ ਦਾ ਰਸ ਆਉਣਾ ਸ਼ੁਰੂ ਹੋ ਗਿਆ, ਉਹ ਵੀ ਗੁਰੂ ਦੀ ਕਿਰਪਾ ਦੇ ਨਾਲ। ਸੋ ਮਿਲੇ ਹਰਿ ਆਏ, ਉਹੀ ਹਰੀ ਨੂੰ ਆ ਕੇ ਮਿਲਦਾ, ਉਸੇ ਨੂੰ ਹੀ ਹਰੀ ਪ੍ਰਮਾਤਮਾ ਦਾ ਮਿਲਾਪ ਹੁੰਦਾ। ਬਾਕੀ ਆਪਣੇ ਮਨ ਦੇ ਨਾਲ, ਆਪਣੀ ਬੁੱਧੀ ਦੇ ਨਾਲ, ਆਪਣੇ ਅਨੁਸਾਰ ਕੀਤੇ ਹੋਏ ਕਾਰਜਾਂ ਨਾਲ ਉਹਦੀ ਪ੍ਰਾਪਤੀ ਨਹੀਂ ਹੁੰਦੀ। ਉਹ ਵਾਹਿਗੁਰੂ ਹੀ ਤਰਸ ਕਰਕੇ ਤੁਹਾਨੂੰ ਮਾੜੇ ਕਾਰਜਾਂ ਤੋਂ ਮੋੜ ਕੇ ਚੰਗੇ ਪਾਸੇ ਵੱਲ ਲਾ ਦੇਵੇ ਤੇ ਲਾ ਦੇਵੇ, ਨਹੀਂ ਤੇ ਮਨੁੱਖ ਭਾਈ ਆਪਦੀ ਮੱਤ ਕਰਕੇ ਬਹੁਤ ਕੁਝ ਐਸਾ ਕਰਦਾ ਜਿਹੜਾ ਗੁਰੂ ਦੇ ਸਿਧਾਂਤ ਤੋਂ ਸਾਨੂੰ ਦੂਰ ਲੈ ਕੇ ਜਾਂਦਾ। ਜੇ ਵਾਹਿਗੁਰੂ ਦੇ ਨੇੜੇ ਹੋ ਰਹੇ ਆ, ਪ੍ਰਮਾਤਮਾ ਦੇ ਚਰਨਾਂ ਨਾਲ ਸੁਰਤੀ ਜੁੜ ਰਹੀ ਆ, ਤੇ ਉਹਦਾ ਧੰਨਵਾਦ ਕਰੋ, ਮਹਾਰਾਜ ਇਹ ਤੇਰੀ ਕਿਰਪਾ ਆ ਕਿ ਤੂੰ ਮੈਨੂੰ ਇਸ ਪਾਸੇ ਵੱਲ ਮੋੜ ਲਿਆ, ਨਹੀਂ ਤੇ ਪਤਾ ਨਹੀਂ ਬੁੱਧੀ ਫਿਰਨ ਲੱਗਿਆ ਕਦੋਂ ਫਿਰ ਜਾਏ।
ਲੱਖ ਚੌਰਾਸੀ ਤਰਸਦੇ, ਕਹਿੰਦੇ ਚੌਰਾਸੀ ਲੱਖ ਜੂਨ ਵਿੱਚ ਤਰਸਦੇ ਫਿਰਦੇ ਆ ਕਿ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਜਾਏ। ਜਿਸ ਮੇਲੇ ਸੋ ਮਿਲੇ ਹਰ ਆਏ, ਜਿਨ੍ਹਾਂ ਉੱਪਰ ਉਹ ਕਿਰਪਾ ਕਰਦਾ ਉਹੀ ਉਹਨਾਂ ਨੂੰ ਹੀ ਇਸ ਗੇੜੇ ਚੋਂ ਕੱਢ ਕੇ ਆਪਣੇ ਨਾਲ ਮਿਲਾਉਂਦਾ ਹੈ ਜੀ। ਨਾਨਕ ਗੁਰਮੁਖ ਹਰ ਪਾਇਆ, ਸਦਾ ਹਰ ਨਾਮ ਸਮਾਏ। ਕਹਿੰਦੇ ਹੇ ਵਾਹਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਨਾਨਕ ਗੁਰਮੁਖ ਹਰ ਪਾਇਆ, ਗੁਰਮੁਖ ਜਿਨ੍ਹਾਂ ਨੇ ਗੁਰੂ ਨੂੰ ਮੁੱਖ ਰੱਖਿਆ ਹੈ, ਗੁਰੂ ਦੇ ਸਿਧਾਂਤ ਤੇ ਪਹਿਰਾ ਦਿੱਤਾ ਹੈ, ਉਹਨਾਂ ਨੇ ਹੀ ਇਸ ਹਰ ਪਾਇਆ, ਹਰ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਸਦਾ ਹਰ ਨਾਮ ਸਮਾਏ, ਤੇ ਸਦਾ ਵਾਸਤੇ ਵਾਹਿਗੁਰੂ ਹਰੀ ਦੇ ਨਾਮ ਦੇ ਵਿੱਚ ਸਮਾ ਜਾਂਦੇ ਹਨ। ਉਹਨਾਂ ਦਾ ਤੇ ਰੱਬ ਦਾ ਭੇਦ ਮੁੱਕ ਜਾਂਦਾ, ਉਹ ਇੱਕ ਸਰੂਪ ਹੋ ਜਾਂਦੇ ਆ, ਆਪਣੇ ਪਿਆਰਿਆਂ ਦੇ ਨਾਲ ਰਚ ਮਿਚ ਜਾਂਦਾ ਹੈ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਾਨੂੰ ਸਮਝਾ ਰਹੇ, ਕਹਿੰਦੇ ਭਾਈ ਵਾਹਿਗੁਰੂ ਦੇ ਨਾਮ ਦਾ ਧਨ ਇਕੱਠਾ ਕਰਕੇ ਉਹਦੇ ਨਾਮ ਦੇ ਨਾਲ ਹੀ ਜੀਵਨ ਦਾ ਪਾਰ ਉਤਾਰਾ ਹੋਣਾ, ਤੇ ਜਿਨ੍ਹਾਂ ਉੱਪਰ ਉਹ ਤਰਸ ਕਰੇ ਉਹਨਾਂ ਨੂੰ ਹੀ ਇਹ ਨਾਮ ਦਾ ਧਨ ਬਖਸ਼ਦਾ। ਆਪਣੀ ਚਤੁਰਾਈ ਸਿਆਣਪ ਦੇ ਨਾਲ, ਪਖੰਡ ਦੇ ਨਾਲ ਉਹਦੀ ਪ੍ਰਾਪਤੀ ਨਹੀਂ ਹੁੰਦੀ ਹੈ। ਸੋ ਦਾਸ ਪਾਸੋਂ ਸੇਵਾ ਕਰਦਿਆਂ, ਉਚਾਰਨ ਕਰਦਿਆਂ, ਆਪ ਸੰਗਤ ਦੇ ਨਾਲ ਗੁਰੂ ਸਿਧਾਂਤ ਦੀ ਸਾਂਝ ਕਰਦਿਆਂ ਇੱਕ ਨਹੀਂ ਭਾਈ ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ ਹੋ, ਦਾਸ ਦੀਆਂ ਗਲਤੀਆਂ ਭੁੱਲਾਂ ਨੂੰ ਬਖਸ਼ ਕੇ ਗੁਰੂ ਦੀ ਪ੍ਰੀਤੀ, ਗੁਰੂ ਦਾ ਪਿਆਰ ਆਪਣੇ ਹਿਰਦੇ 'ਚ ਵਸਾਓ। ਆਓ ਇਸੇ ਦੇ ਨਾਲ ਆਪ ਜੀ ਤੋਂ ਆਗਿਆ ਲਵਾਂ। ਲੱਖ ਚੌਰਾਸੀ ਤਰਸਦੇ, ਜਿਸ ਮੇਲੇ ਸੋ ਮਿਲੇ ਹਰਿ ਆਏ। ਨਾਨਕ ਗੁਰਮੁਖ ਹਰ ਪਾਇਆ, ਸਦਾ ਹਰ ਨਾਮ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।